ਪੂਰਾ ਸਲਾਮ ਬੈਲਜੀਅਮ ਤੇ ਸਾਡਾ ਵੀਰ ਚਮਕੀਲਾ ਰਬਾੜਾ ਚੱਕ ਤੋਂ ਜਰਮਨ ਵਾਲੇ ਵੀਰ ਕਹਿੰਦੇ ਵੀ ਰਾਜੇ ਪੱਧਰੀ ਦੇ ਤਿੰਨ ਜਫੇ ਸੌ ਯੂਰੋ ਦੇ ਹੋਣਗੇ, ਦੋ ਜਫੇ ਲਾਗੇ ਤੇ ਇੱਕ ਜਫਾ ਬਾਕੀ ਹੈ ਰਾਜੇ ਪੱਧਰੀ ਦੇ ਜਫਿਆਂ ਤੇ ਮਾਇਆ। ਪਰ ਉਧਰ ਦੇਖੋ, ਉਧਰ ਦੇਖੋ, ਉਧਰ ਦੇਖੋ,
ਓ ਸਿਰਾ ਲਾਤਾ ਸੁਖਰਾਜ ਅਮਰਤਾਲ ਖਾਲਾ।
ਕਿਆ ਬਾਤ ਹੈ।
ਕੱਲ ਕਹਿੰਦੇ ਥਾਰ ਜਿੱਤੀ ਇਸ ਮੇਰੇ ਵੀਰਿਓ, ਹਾਰਲੇ ਮੋਟਰ ਇਹ ਵੀ ਟੌਪ ਦਾ ਰੇਡਰ ਹੈ ਸੁਖਰਾਜ ਨੂੰ ਨਿਊਜ਼ੀਲੈਂਡ ਦੇ ਵਿਸ਼ਵ ਕੱਪ 'ਚ ਥਾਪੀਆਂ ਮਾਰੀਆਂ ਨਾ, ਉਹ ਦਿਲਾਂ ਤੇ ਰਾਜ ਕਰ ਗਈਆਂ ਮੇਰੇ ਵੀਰਿਆ। ਕਰ ਮੁੰਡੇ ਦੀ ਸਿਫਤ।
ਲਓ ਸਾਹਮਣੇ ਜਸ਼ਨ ਨੇ ਕਬੱਡੀ ਪਾਤੀ ਹੈ, ਇਹਦੀਆਂ ਥਾਪੀਆਂ, ਇਹਦੇ ਐਕਸ਼ਨ, ਇਹਦਾ ਅੰਦਾਜ਼, ਇਹਦੀ ਚਾਲ, ਪਰ ਫੱਕਰ ਝੰਡੇ ਵਾਲਾ ਫੇਰ ਆ ਹੁੰਦੀ ਹੋਈ ਬੱਲੇ ਬੱਲੇ। ਲਓ ਦੋ ਖਿਡਾਰੀਆਂ ਦੇ ਦਰਮਿਆਨ, ਪਰ ਦੇਖੋ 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 ਦੇਖੋ, ਇੱਥੇ ਰੱਖ, ਇੱਥੇ ਰੱਖ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, ਏ ਆ ਮੇਲਾ ਨੱਚ ਉੱਠਿਆ।
ਏ ਬਹਿ ਜਾ ਬਹਿ ਜਾ, ਬਸ ਬਸ, ਸਿਰਾ ਹੋ ਗਿਆ ਮੇਰੇ ਮਿੱਤਰੋ। ਸੋਨੀ ਤੂੰ ਤਾਂ ਧਾਰੇ ਤੋੜ ਤੇ ਓ ਸੋਨੀ, ਇਹ ਸੋਨੀ ਆ ਫੱਕੜੇ, ਧੰਨਵਾਦ। ਉਹ ਵੇਖ ਸੁਖਰਾਜ ਸਿਆ ਬੁਲਟ ਪੱਬਾਂ ਤੇ ਹੋ ਗਿਆ।
ਹਰਮਨ ਬੁਲਟ ਖੀਰਾਂ ਵਾਲੀ ਪਾਉਂਦਾ ਹੋਇਆ ਰੇਡ, ਆਹ ਸੈੱਟ ਦਾ ਖਲਾਰਾ ਪਾਈ ਫਿਰਦਾ, ਪੈਂਦੀ ਹੋਈ ਰੇਡ ਤੇ ਟਾਰਜਨ ਹੋ ਗਿਆ ਮੂਰੇ, ਟਾਰਜਨ ਹੋ ਗਿਆ ਮੂਰੇ। ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ,
ਓ ਸਾਡਾ ਚੱਲਦਾ ਏ ਧੱਕਾ ਸੀ ਤਾਂ ਕਰਦੇ, ਇੱਥੇ ਰੱਖ, ਇੱਥੇ ਰੱਖ,
ਇੱਥੇ ਰੱਖ। ਵੀ ਜ਼ਰੂਰੀ ਆ ਤੇ ਇਹ ਵੀ ਜ਼ਰੂਰੀ ਹੈ, ਨਿੱਕੀ ਜਿਹੀ ਗੱਲ ਤੇ ਰੌਲਾ ਰੱਪਾ ਨਾ ਪੈ ਜਾਵੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਇਹਨਾਂ ਦੇ ਭਰਾਵਾਂ ਦਾ ਜਿਨ੍ਹਾਂ ਦੇ ਵੱਡੇ ਰੋਲ ਨੇ, ਪਰ ਮੈਚ ਬਾਹਲਾ ਤਕੜਾ ਹੈ। ਇੱਥੇ ਰੱਖ, ਸਿਰਾ ਹੋਏ ਗੱਭਰੂਆ, ਜੱਫੇ ਤੇ ਜੱਫਾ, ਠਾਓ ਜੱਫਾ।
ਠਾ ਠਾ ਜੱਫਾ। ਇਹਨੇ ਕਹਿੰਦੇ ਸਾਢੇ ਚਾਰ ਲੱਖ ਵੀ ਇੱਕ ਜੱਫਾ ਲਾ ਕੇ ਜਿੱਤਿਆ ਸੀ ਇਹ ਅਮਰਤਾਲ ਖਾਂ ਵਾਲਾ।
ਏ ਏ ਏ ਏ ਏ ਏ ਏ ਆ ਗਿਆ, ਆ ਗਿਆ
ਜੱਟ ਦੂਰ, ਜੱਟ ਦੂਰ, ਜੱਟ। ਓਏ ਸਿਰਾ ਵੀ ਹੋ ਗਿਆ, ਹੋ ਗਿਆ, ਹੋ ਗਿਆ, ਸਿਰਾ ਵੀ ਹੋ ਗਿਆ। ਗਗਨ ਤੇ ਨਵ ਹੋਣੀ ਬਹੁਤ ਮਾਣ ਕਰਦੇ ਆ ਨਵ ਤੇ ਮੰਨੂ ਇਟਲੀ ਵਾਲੇ ਵੀਰਾਂ ਦੇ ਉੱਤੇ। ਇਟਲੀ ਦੇ ਕਹਿੰਦੇ ਰੋਮ ਗਏ, ਅਰੀਸੋ ਗਏ, ਬਹੁਤ ਪੰਜਾਬੀ ਵਸਦੇ ਆ, ਬਹੁਤ ਕਬੱਡੀ ਨੂੰ ਪਿਆਰ ਕਰਦੇ ਆ। ਪਰ ਇਧਰਲੇ ਪਾਸੇ ਆ ਕਹਿੰਦੇ ਇਟਲੀ ਦੇ ਅਰੀਸੋ ਕੱਪ ਦੇ ਵੀ ਖੇਡਿਆ ਹੋਲੈਂਡ ਦੀ ਟੀਮ ਦੇ ਲਈ ਇਹ ਆ ਸੁਖਮਨ ਬਿਆਸੀਆ। ਦੂਸਰੇ ਪਾਸੇ ਚਾਰ ਸੋਨੀ ਫੱਕਰ
ਫੱਕਰ ਝੰਡੇ ਵਾਲਾ, ਫੱਕਰ ਝੰਡੇ ਵਾਲਾ ਤੇ ਸੁਖਮਨ, ਟੱਕਰ ਸਿਰੇ ਦੀ ਹੈ। ਲਾ ਸੋਨੀ ਦੇ ਸੁਖਮਨ, ਸੋਨੀ ਦੇ ਸੁਖਮਨ, ਦੇਖੋ ਨਜ਼ਾਰਾ ਹੈ। ਆ ਬੱਲੇ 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 ਬੱਲੇ, ਮਾਨਸਾ ਵਾਲੇ ਨੇ ਦੁਨੀਆ ਨਚਾਤੀ ਹੈ। ਆ ਭੰਗੜੇ ਪੈਂਦੇ ਅਗਲੀ ਰੇ
ਕੇ ਇਹ ਮੇਲਾ ਹੋਰ ਪੌੜੀ ਦਰ ਪੌੜੀ ਦਰ ਸਿਖਰਾਂ ਤੇ ਲਈ ਜਾ ਰਹੇ ਹੋ। ਰਿਕਾਰਡ ਬਣ ਰਿਹਾ ਅੱਜ ਦੂਲੋ ਨੰਗਲ ਦੇ ਕਬੱਡੀ ਕੱਪ ਦੇ। ਮਾਝੇ ਦਾ ਸਿਰੇ ਦਾ ਕੱਪ ਖੇਡਿਆ ਜਾ ਰਿਹਾ ਹੈ। ਔਲਖਾਂ ਵਾਲਾ ਢੁੱਡਾਂ ਲੈ ਲੈ ਕੇ ਪੈਂਦਾ ਦਰਸ਼।
ਏ ਏ ਏ ਏ ਏ ਆ ਚੱਕ, ਆ ਚੱਕ, ਆ ਚੱਕ, ਜੱਫੇ ਬਰਾਬਰ ਲੱਗ ਰਹੇ ਆ। ਫਿਰ ਬਣ ਕੇ ਥੋੜਾ ਗਰਾਊਂਡ ਕਲੀਅਰ ਰੱਖੋ, ਥੋੜਾ ਗਰਾਊਂਡ ਕਲੀਅਰ।
ਸਿਰੇ ਦੀ ਕਬੱਡੀ ਹੋ ਰਹੀ ਹੈ। ਅਗਲੀ ਰੇਡ ਜਸ਼ਨ ਆਲਮਗੀਰੀਆ। ਭਾਈ ਗਰਾਊਂਡ ਥੋੜਾ ਜਿਹਾ ਕਲੀਅਰ ਰੱਖੋ ਵੀਰ ਬਣ ਕੇ, ਗਰਾਊਂਡ ਥੋੜਾ ਕਲੀਅਰ ਰੱਖੋ। ਲੈ ਵੀ ਸ਼ਿਵ, ਰੇਡ ਪੈ ਗਈ ਹੈ।
ਔਰ ਰੇਡ ਪੈ ਗਈ। ਓਏ ਟੱਕਰ ਗੁਰਦਿੱਤ ਨਾ, ਇਹ ਸੁਪਨਿਆਂ 'ਚ ਆਉਂਦਾ, ਇਹ ਰੇਡਰਾਂ ਦੀਆਂ ਨੀਂਦਾਂ ਉਡਾਉਂਦਾ। ਓਏ ਓ ਰੱਬਾ, ਓਏ ਮੋਰ ਬਣਾਉਂਦਾ, ਓਏ ਬਾਬਾ ਅੱਖ ਕਰਾਉਂਦਾ, ਸਿਰਾ ਕਰਾਉਂਦਾ।
ਹੋ ਗਿਆ ਦੋਨੋਂ
ਮਾਝੇ ਵਾਲਾ ਭਾਊ,
ਸਿਰਾ ਹੋ ਗਿਆ ਦੋਨੋਂ ਨੰਗਲ ਚ, ਸਿਰਾ ਹੋ ਗਿਆ ਦੋਨੋਂ ਨੰਗਲ ਚ। ਏ ਸਿਰਾ ਹੋ ਗਿਆ, ਜਮਾ ਹੀ ਸਿਰਾ ਹੋ ਗਿਆ।
ਓਏ ਆਲਮਗੀਰ ਵਾਲਿਆ,
ਮੈਚ ਨੇ ਦੁੱਖ ਹੀ ਤੋੜਤੇ ਆ, ਇਤਿਹਾਸਕ ਮੈਚ ਬਣ ਗਿਆ, ਯਾਦਗਾਰੀ ਮੈਚ ਬਣ ਗਿਆ। ਥੋੜਾ ਥੋੜਾ ਯਾਰ ਵੀਰ ਬਣ ਕੇ ਥੋੜਾ ਥੋੜਾ ਪਾਸੇ ਹੋ ਜਾਓ। ਇਹ ਵੀ ਅੰਬੇ ਦੀ ਫੇਰ ਰੇਡ ਪੈ ਗਈ ਹੈ।
ਓ ਜੋਦਾ ਮੂਹਰੇ ਹੋ ਗਿਆ, ਅੱਖ ਲੜ ਜੇ ਦਿਲ ਦਿੰਦੇ ਨੇ। ਅੰਬਾ ਹਟ ਜਾ ਪਾਸੇ ਸੰਦੀਪ। ਓਏ ਸਾਡੇ ਟਾਂਗੇ ਨੇ ਮੜਕ ਨਾ ਤੁਰਨਾ, ਕਾਹਲੀ ਆ ਤਾਂ ਰੇਲ ਚੜ ਜਾ। ਰਵੀ
ਜਰਮਨ ਬੈਲਜੀਅਮ ਤੋਂ ਤੇ ਉਹਨਾਂ ਦੇ ਨਾਲ ਚਮਕੀਲਾ ਜੀ ਸਾਡੇ, ਉਹ ਕਹਿੰਦੇ ਪੰਜਾਹ ਯੂਰੋ ਦੀਆਂ ਤਿੰਨ, ਪਰ ਕਿੱਥੇ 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 ਸੰਗ ਫਸਾ ਲਏ ਆ। ਲਓ ਦੇਖੋ ਨੀ ਯਾਰ, ਏ ਬੱਲੇ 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 ਬੱਲੇ, ਮੇਲਾ ਨੱਚ ਉੱਠਿਆ, ਮੇਲਾ ਨੱਚ ਉੱਠਿਆ, ਬੁਲਟ ਤੇ ਸੋਨੀ। ਬੜਾ ਤਗੜਾ ਮੈਚ ਲੱਗ ਗਿਆ, ਬੜਾ ਤਗੜਾ ਮੈਚ।
ਸਾਥੋਂ ਜਾ ਖਲੋ ਇਹ ਤੇਰਾ ਮੁੜਕਾ ਰਿਹਾ ਚੋ। ਇੱਕ ਪਾਸੇ ਔਲਖਾਂ ਵਾਲਾ ਆ ਕਹਿੰਦੇ ਦਸ ਲੱਖ ਦੇ ਜੱਫੇ ਲਾਉਣ ਵਾਲਾ।
ਏ ਗੇਮ ਚੇਂਜਰ ਤੇ ਅੰਬਾ, ਗੇਮ ਚੇਂਜਰ, ਗੇਮ ਚੇਂਜਰ ਤੇ ਅੰਬਾ, ਗੇਮ ਚੇਂਜਰ ਤੇ ਅੰਬਾ।
ਓਏ ਵੀਰਾਂ 'ਚ ਖੜਕ ਪਈ, ਯਾਰਾਂ 'ਚ ਖੜਕ ਪਈ ਆ। ਮੰਨਤ ਵੀਰ ਵਾਲੇ, ਲਾਲੀ ਭਿੰਡਰ ਦੀ ਪਜੀਰੀ ਵਾਲੇ, ਧੰਨਵਾਦ ਹੈ। ਆਓ ਸਾਹਮਣੇ ਪਾਸੇ ਜਸ਼ਨ ਆ ਗਿਆ ਆਲਮਗੀਰੀਆ, ਹਟ ਜਾਓ ਪਾਸੇ। ਹੁਣ ਚਾਰ ਜਾਫੀ ਇੱਕ ਪਾਸੇ ਉਸਤਾਦ ਹੈ, ਉਸਤਾਦ ਬਾਜੂ ਬੈਂਚਾਂ ਵਾਲਾ।
ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਫਰੀਦਕੋਟੀਆ ਤੇ ਜਸ਼ਨ, ਫਰੀਦਕੋਟੀਆ ਤੇ ਜਸ਼ਨ, ਫਰੀਦਕੋਟੀਆ ਤੇ ਜਸ਼ਨ, ਫਰੀਦਕੋਟੀਆ ਤੇ ਜਸ਼ਨ, ਜਸ਼ਨ ਤੇ ਫਰੀਦਕੋਟੀਆ, ਜਸ਼ਨ ਤੇ ਭੱਜ ਗਿਆ, ਸਿਰਾ ਹੋ ਗਿਆ ਏ।
ਜਸ਼ਨ ਹੀ ਹੈ। ਉਹ ਮੰਜ਼ਲਾਂ ਦੀਆਂ ਰਾਹਾਂ ਉੱਤੇ, ਮੰਜ਼ਲਾਂ ਦੀਆਂ ਰਾਹਾਂ ਉੱਤੇ ਜਿਹੜੀ ਭੱਜਦੀ, ਮਾਰੀ ਨਾ ਬ੍ਰੇਕਾਂ ਜਸ਼ਨ ਸਿਆਂ ਭਜਾਈ ਚੱਲ ਤੂੰ। ਮਿੱਤਰਾ ਚੜ੍ਹਾਈ ਦੇਖ ਲੋਕ ਮੱਚਦੇ, ਲੋਕਾਂ ਦੀ ਟੈਨਸ਼ਨ ਛੱਡ ਮਚਾਈ ਚੱਲ ਤੂੰ, ਮਚਾਈ ਚੱਲ ਤੂੰ। ਇਧਰ ਸਾਡਾ ਗੁਰਪ੍ਰੀਤ ਮਰਚੈਂਟ ਨੇਵੀ ਵਾਲਾ ਜਸ਼ਨ ਵਾਸਤੇ ਇੱਕ ਹਜ਼ਾਰ ਰੁਪਇਆ ਪਹੁੰਚਦਾ ਕਰਦਾ ਹੈ।
ਆ ਚੱਕ ਏ, ਸਿਰਾ ਓਏ ਸੋਹਣਿਆ, ਸਿਰਾ ਓਏ ਸੋਹਣਿਆ, ਸਿਰਾ ਓਏ ਸੋਹਣਿਆ, ਜੱਫੇ ਤੇ ਜੱਫਾ ਠਾ ਜੱਫਾ, ਜੱਫੇ ਤੇ ਜੱਫਾ ਠਾ ਜੱਫਾ।
ਔਲਖਾਂ ਵਾਲਾ
ਔਲਖ ਵਾਲਾ ਕਹਿੰਦੇ ਆਈ ਤੇ ਆਇਆ ਫਿਰਦਾ, ਔਲਖ ਵਾਲਾ ਆਈ ਤੇ ਆਇਆ ਫਿਰਦਾ।
ਆਈ ਤੇ ਆਇਆ। ਗੁਰਪ੍ਰੀਤ ਮਰਚੈਂਟ ਨੇਵੀ ਵਾਲੇ ਨੇ ਟੀਮ ਸਪਾਂਸਰ ਕੀਤੀ।
ਬੇਰ ਸਾਹਿਬ ਪਲੱਸ ਦੌਲੋ ਨੰਗਲ ਦੀ ਟੀਮ ਨੂੰ ਮਿਲਿਆ, ਇਹ ਨੋਟ ਕਰ ਲਿਓ ਜੀ, ਬੇਰ ਸਾਹਿਬ ਤੇ ਦੌਲੋ ਨੰਗਲ ਦੀ ਟੀਮ ਨੂੰ ਨੰਬਰ ਮਿਲਿਆ। ਅਗਲੀ ਕਬੱਡੀ ਖੇਡ ਮੈਦਾਨ ਅੰਦਰ ਮੇਰੇ ਮਿੱਤਰੋ ਰੇਸ਼ਮ ਬਰਫ ਜ਼ਰੂਰ ਪੁੱਜਦੀ ਕਰ ਦਿਓ ਜਿਹੜੇ ਵੀਰ ਦੀ ਡਿਊਟੀ ਆ ਬਾਹਰਲੇ ਪਾਸਿਓਂ। ਆਓ ਸਾਹਮਣੇ ਇੱਕ ਪਾਸੇ ਰਾਜਾ ਔਰ ਦੂਜੇ ਪਾਸੇ ਰੇਸ਼ਮ, ਰੇਸ਼ਮ ਤੇ ਰਾਜਾ, ਰੇਸ਼ਮ ਤੇ ਰਾਜਾ, ਪੱਤਰੀ ਤੇ ਜਾਮਾ ਰਾਏ ਦੀ ਟੱਕਰ ਵਿੱਚ ਦੌਲੋ ਨੰਗਲ ਦੇ ਮੇਰੇ ਮਿੱਤਰੋ।
ਆ ਬੱਲੇ, ਆ ਬੱਲੇ, ਆ ਬੱਲੇ, ਬੱਲੇ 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 ਹੋ ਗਈ ਉਹ ਦੌਲੋ ਨੰਗਲ ਵਾਲਿਓ। ਖੀਰਾਂ ਵਾਲੀ ਆ, ਛੱਬੀ ਅਕਤੂਬਰ ਹੋਣੀ ਆ ਬੱਲੜਵਾੜ ਦੇ ਖੇਡ ਮੇਲੇ ਦੀ। ਮੈਂ ਕੱਲ ਬੋਲ ਗਿਆ ਸੀਗਾ, ਛੱਬੀ ਤਰੀਕ ਹੋਣੀ ਹੈ ਮੇਰੇ ਵੀਰੋ, ਸੰਤਾਂ ਮਹਾਪੁਰਸ਼ਾਂ ਦੇ ਡੇਰੇ ਤੇ ਵੱਡਾ ਖੇਡ ਮੇਲਾ ਹੋਵੇਗਾ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਖੀਰਾਂ ਵਾਲੀ ਆ, ਖੀਰਾਂ ਵਾਲੀਆ, ਖੀਰਾਂ ਵਾਲੀਆ। ਇਹਦਾ ਉੱਚਾ ਬੇਟ ਪਿੰਡ ਹੈ, ਪਰ ਖੀਰਾਂ ਵਾਲੀ ਮਸ਼ਹੂਰ ਕਰ ਗਿਆ। ਆਓ ਕਿਸ਼ਨਗੜੀਆ, ਆਹ ਖਡੂਰ ਸਾਹਿਬੀਆ, ਇਸ ਵੇਲੇ ਲਾ ਕੇ ਤਕੜਾ ਜੱਫਾ। ਬਈ ਟਾਰਜਨ ਦੀ ਖੇਡ ਕਿਹਨੂੰ ਕਿਹਨੂੰ ਪਸੰਦ ਆ ਮਾਝੇ ਵਾਲਿਓ?
ਬਹੁਤ ਸਵਾਦ।